देखो, मैं स्पेशली England से आया हूँ और अ, अभी लैंड ही हुआ हूँ इधर अमृतसर और अ, सीधा दरबार साहब आया हूँ। मैं सभी लोगों के लिए ਅਰਦਾਸ ਕਰਨ ਗਿਆ, ਸਰਬੱਤ ਦਾ ਭਲਾ ਜਿਹਨੂੰ ਆਪਾਂ ਕਹਿੰਦੇ, ਸਰਬੱਤ ਦੇ ਭਲੇ ਦੇ ਲਈ ਅਰਦਾਸ ਕਰਨ ਆਇਆ, ਹੜ੍ਹ ਪੀੜਤਾਂ ਦੇ ਲਈ, ਕਿਉਂਕਿ ਬਾਹਰ ਬੈਠੇ ਜਿਹੜੇ ਲੋਕ ਨੇ ਉਹ ਬਹੁਤ ਹੀ ਵਰੀਡ ਨੇ ਔਰ ਮੇਰੇ ਤੋਂ ਬਾਰ-ਬਾਰ ਪੁੱਛ ਰਹੇ ਨੇ ਕਿ ਇੱਥੇ ਦਾ ਕੀ ਮਾਹੌਲ ਹੈ, ਕਿੱਦਾਂ ਦੀ ਇੱਥੇ ਦਾ ਕੀ, ਕਿ ਹੁਣ ਕੀ ਅ, ਮਤਲਬ ਪਾਣੀ ਉਤਰ ਗਿਆ ਜਾਂ ਲੋਕਾਂ ਦਾ ਕੀ ਮਾਹੌਲ ਹੈ। ਸੋ ਮੈਂ ਤਾਂ ਪਹਿਲੋਂ ਮੈਂ ਸੋਚਿਆ ਪਹਿਲੋਂ ਪਹਿ- ਸਭ ਤੋਂ ਵੱਡੀ ਅਰਦਾਸ ਹੈ ਵਾਹਿਗੁਰੂ ਦੇ। ਸੋ ਮੈਂ ਪਹਿਲੋਂ ਅਰਦਾਸ ਕਰਨ ਆਇਆ ਇੱਥੇ ਦਰਬਾਰ ਸਾਹਿਬ, ਉਸ ਤੋਂ ਬਾਅਦ ਹੁਣ ਫਿਰ ਅਸੀਂ ਹੜ੍ਹ ਪੀੜਤਾਂ ਨੂੰ ਮਿਲਣ ਵੀ ਜਾਵਾਂਗੇ ਤੇ ਜਾ ਕੇ ਜਾ ਕੇ
Punjab में बाढ़ आई हुई थी तो काफ़ी लोगों को नुकसान हुआ है और देखा जाए तो Punjab के जो बॉलीवुड अदाकार हैं, कलाकार हैं, वो आगे आकर उन लोगों की मदद कर रहे हैं।
देखो, मैं स्पेशली England से आया हूँ और अ, अभी लैंड ही हुआ हूँ इधर अमृतसर और अ, सीधा दरबार साहब आया हूँ। मैं सभी लोगों के लिए ਅਰਦਾਸ ਕਰਨ ਗਿਆ, ਸਰਬੱਤ ਦਾ ਭਲਾ ਜਿਹਨੂੰ ਆਪਾਂ ਕਹਿੰਦੇ, ਸਰਬੱਤ ਦੇ ਭਲੇ ਦੇ ਲਈ ਅਰਦਾਸ ਕਰਨ ਆਇਆ, ਹੜ੍ਹ ਪੀੜਤਾਂ ਦੇ ਲਈ, ਕਿਉਂਕਿ ਬਾਹਰ ਬੈਠੇ ਜਿਹੜੇ ਲੋਕ ਨੇ ਉਹ ਬਹੁਤ ਹੀ ਵਰੀਡ ਨੇ ਔਰ ਮੇਰੇ ਤੋਂ ਬਾਰ-ਬਾਰ ਪੁੱਛ ਰਹੇ ਨੇ ਕਿ ਇੱਥੇ ਦਾ ਕੀ ਮਾਹੌਲ ਹੈ, ਕਿੱਦਾਂ ਦੀ ਇੱਥੇ ਦਾ ਕੀ, ਕਿ ਹੁਣ ਕੀ ਅ, ਮਤਲਬ ਪਾਣੀ ਉਤਰ ਗਿਆ ਜਾਂ ਲੋਕਾਂ ਦਾ ਕੀ ਮਾਹੌਲ ਹੈ। ਸੋ ਮੈਂ ਤਾਂ ਪਹਿਲੋਂ ਮੈਂ ਸੋਚਿਆ ਪਹਿਲੋਂ ਪਹਿ- ਸਭ ਤੋਂ ਵੱਡੀ ਅਰਦਾਸ ਹੈ ਵਾਹਿਗੁਰੂ ਦੇ। ਸੋ ਮੈਂ ਪਹਿਲੋਂ ਅਰਦਾਸ ਕਰਨ ਆਇਆ ਇੱਥੇ ਦਰਬਾਰ ਸਾਹਿਬ, ਉਸ ਤੋਂ ਬਾਅਦ ਹੁਣ ਫਿਰ ਅਸੀਂ ਹੜ੍ਹ ਪੀੜਤਾਂ ਨੂੰ ਮਿਲਣ ਵੀ ਜਾਵਾਂਗੇ ਤੇ ਜਾ ਕੇ ਜਾ ਕੇ ਮੌਕਾ ਦੇ।
अगर Punjab के लोगों की बात करें तो नुकसान काफ़ी हुआ है, फिर भी वो बोलते हैं ਚੜ੍ਹਦੀ ਕਲਾ में।
ਹਾਂ, ਇਹ ਤਾਂ ਪੰਜਾਬੀਆਂ ਦਾ ਇੱਕ ਬਹੁਤ ਬੜਾਪਨ ਹੈ। ਇਹ ਤਾਂ ਮਤਲਬ ਆ, मतलब कितने भी मतलब ਮੁਸ਼ਕਲ ਆਏ, ਹਮਾਰੇ ਪੰਜਾਬੀ ਜਿਹੜੇ ਉਹ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦੇ ਔਰ ਚੜ੍ਹਦੀ ਕਲਾ 'ਚ ਹੀ ਰਹਿਣਗੇ। ਹਾਂਜੀ।
और आज जो जथेदार जी ने वेब पोर्टल जारी किया है कि ये जो राहत कार्य है लंबे समय तक चलना चाहिए, तो उसके लिए एकजुट होकर काम करना पड़ेगा, लोगों की मदद करनी पड़ेगी, तो आप कैसा देखते हो, सभी सहयोग मांगा है?
बिल्कुल, ये जो काम हुआ है, जो हार्ट को प्रॉब्लम आई है, ये कोई एक दो दिन की बात नहीं है। ये तो मतलब कम से कम छः महीने इसको ठीक करने को लगेंगे। ਔਰ ਅ, ਮੈਂ ਸਮਝਦਾ ਕਿ ਸਰਕਾਰਾਂ ਵੀ ਅੱਗੇ ਆਉਣ, ਸਾਡੇ ਜਥੇਦਾਰ ਸਾਹਿਬ ਉਹ ਵੀ ਕੋਈ ਚੰਗਾ ਸੰਦੇਸ਼ ਸੰਦੇਸ਼ ਦੇਣ ਇਸ ਤਰ੍ਹਾਂ ਐਂਡ ਕਿ ਜਿਹੜਾ ਪੈਸਾ ਇਕੱਠਾ ਕਰ ਰਹੇ ਹੋ ਚੰਗੇ ਥਾਂ ਲੱਗ ਰਿਹਾ ਲੱਗੇ। ਸ਼੍ਰੋਮਣੀ ਕਮੇਟੀ, ਹੋਰ ਸਾਰੀਆਂ ਜਿੰਨੀਆਂ ਵੀ ਸੁਸਾਇਟੀਆਂ ਸਾ- ਹੈਗੀਆਂ, ਸਾਡੀਆਂ ਕਮੇਟੀਆਂ ਨੇ, ਉਹਨਾਂ ਨੂੰ ਵੱਧ ਤੋਂ ਵੱਧ ਅੱਗੇ ਆਉਣਾ ਚਾਹੀਦਾ ਔਰ अ, सभी की जो हेल्प करनी चाहिए। हमारा तो ਕਹਿੰਦੇ ਨੇ ਪੰਜਾਬੀਆਂ का एक ट्रेडिशन ही है कि हम तो दूसरे स्टेटों में जाके लोगों की मतलब हेल्प करते हैं। तो ये तो हमारी स्टेट में ऐसी प्रॉब्लम आई है, तो ये तो हमारा ਆਪਣਾ ਕਹਿੰਦੇ ਨੇ ਘਰ ਦੀ ਗੱਲ ਆ ਵੀ ਸਾਡੇ ਘਰ ਦੀ ਪ੍ਰੋਬਲਮ ਹੈ, ਉਹਨੂੰ ਹੱਲ ਕਰਾਂਗੇ, ਅਸੀਂ ਨਹੀਂ ਕਰਾਂਗੇ। ਦੇਖੋ, ਮੈਂ ਸਪੈਸ਼ਲੀ England से आया हूँ और अ, अभी लैंड ही हुआ हूँ इधर अमृतसर और अ, सीधा दरबार साहब आया हूँ। मैं सभी लोगों के लिए ਅਰਦਾਸ ਕਰਨਾ ਹੈ ਸਰਬੱਤ ਦਾ ਭਲਾ, ਜਿਹਨੂੰ ਆਪਾਂ ਕਹਿੰਦੇ ਸਰਬੱਤ ਦੇ ਭਲੇ ਦੇ ਲਈ ਅਰਦਾਸ ਕਰਨਾ ਹੈ ਹੜ੍ਹ ਪੀੜਤਾਂ ਦੇ ਲਈ, ਕਿਉਂਕਿ ਬਾਹਰ ਬੈਠੇ ਜਿਹੜੇ ਲੋਕ ਨੇ ਉਹ ਬਹੁਤ ਹੀ ਵਰੀਡ ਨੇ ਔਰ ਮੇਰੇ ਤੋਂ ਬਾਰ-ਬਾਰ ਪੁੱਛ ਰਹੇ ਨੇ ਕਿ ਇੱਥੇ ਦਾ ਕੀ ਮਾਹੌਲ ਹੈ, ਕਿੱਦਾਂ ਦੀ ਇੱਥੇ ਦਾ ਕੀ ਕਿ ਹੁਣ ਕੀ ਅ, ਮਤਲਬ ਪਾਣੀ ਉਤਰ ਗਿਆ ਜਾਂ ਲੋਕਾਂ ਦਾ ਕੀ ਮਾਹੌਲ ਹੈ। ਸੋ ਮੈਂ ਤਾਂ ਪਹਿਲੋਂ ਮੈਂ ਸੋਚਿਆ ਪਹਿਲੋਂ ਪਹਿ- ਸਭ ਤੋਂ ਵੱਡੀ ਅਰਦਾਸ ਹੈ ਵਾਹਿਗੁਰੂ ਦੇ। ਸੋ ਮੈਂ ਪਹਿਲੋਂ ਅਰਦਾਸ ਕਰਨਾ ਹੈ ਇੱਥੇ ਦਰਬਾਰ ਸਾਹਿਬ, ਉਸ ਤੋਂ ਬਾਅਦ ਹੁਣ ਫਿਰ ਅਸੀਂ ਹੜ੍ਹ ਪੀੜਤਾਂ ਨੂੰ ਮਿਲਣ ਵੀ ਜਾਵਾਂਗੇ ਤੇ ਜਾ ਕੇ ਜਾ ਕੇ
Punjab में बाढ़ आई हुई थी तो काफ़ी लोगों को नुकसान हुआ है और देखा जाए तो Punjab के जो बॉलीवुड अदाकार हैं, कलाकार हैं, वो आगे आकर उन लोगों की मदद कर रहे हैं।
देखो, मैं स्पेशली England से आया हूँ और अ, अभी लैंड ही हुआ हूँ इधर अमृतसर और अ, सीधा दरबार साहब आया हूँ। मैं सभी लोगों के लिए ਅਰਦਾਸ ਕਰਨਾ ਹੈ ਸਰਬੱਤ ਦਾ ਭਲਾ, ਜਿਹਨੂੰ ਆਪਾਂ ਕਹਿੰਦੇ ਸਰਬੱਤ ਦੇ ਭਲੇ ਦੇ ਲਈ ਅਰਦਾਸ ਕਰਨਾ ਹੈ ਹੜ੍ਹ ਪੀੜਤਾਂ ਦੇ ਲਈ, ਕਿਉਂਕਿ ਬਾਹਰ ਬੈਠੇ ਜਿਹੜੇ ਲੋਕ ਨੇ ਉਹ ਬਹੁਤ ਹੀ ਵਰੀਡ ਨੇ ਔਰ ਮੇਰੇ ਤੋਂ ਬਾਰ-ਬਾਰ ਪੁੱਛ ਰਹੇ ਨੇ ਕਿ ਇੱਥੇ ਦਾ ਕੀ ਮਾਹੌਲ ਹੈ, ਕਿੱਦਾਂ ਦੀ ਇੱਥੇ ਦਾ ਕੀ ਕਿ ਹੁਣ ਕੀ ਅ, ਮਤਲਬ ਪਾਣੀ ਉਤਰ ਗਿਆ ਜਾਂ ਲੋਕਾਂ ਦਾ ਕੀ ਮਾਹੌਲ ਹੈ। ਸੋ ਮੈਂ ਤਾਂ ਪਹਿਲੋਂ ਮੈਂ ਸੋਚਿਆ ਪਹਿਲੋਂ ਪਹਿ- ਸਭ ਤੋਂ ਵੱਡੀ ਅਰਦਾਸ ਹੈ ਵਾਹਿਗੁਰੂ ਦੇ। ਸੋ ਮੈਂ ਪਹਿਲੋਂ ਅਰਦਾਸ ਕਰਨਾ ਹੈ ਇੱਥੇ ਦਰਬਾਰ ਸਾਹਿਬ, ਉਸ ਤੋਂ ਬਾਅਦ ਹੁਣ ਫਿਰ ਅਸੀਂ ਹੜ੍ਹ ਪੀੜਤਾਂ ਨੂੰ ਮਿਲਣ ਵੀ ਜਾਵਾਂਗੇ ਤੇ ਜਾ ਕੇ ਜਾ ਕੇ ਮੌਕਾ ਦੇ।
अगर Punjab के लोगों की बात करें तो नुकसान काफ़ी हुआ है, फिर भी वो बोलते हैं ਚੜ੍ਹਦੀ ਕਲਾ में।
ਹਾਂ, ਇਹ ਤਾਂ ਪੰਜਾਬੀਆਂ ਦਾ ਇੱਕ ਬਹੁਤ ਬੜਾਪਨ ਹੈ। ਇਹ ਤਾਂ ਮਤਲਬ ਆ, ਮਤਲਬ ਕਿਤਨੇ ਵੀ ਮਤਲਬ ਮੁਸ਼ਕਲ ਆਏ, ਹਮਾਰੇ ਪੰਜਾਬੀ ਜਿਹੜੇ ਉਹ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦੇ ਔਰ ਚੜ੍ਹਦੀ ਕਲਾ 'ਚ ਹੀ ਰਹਿਣਗੇ। ਹਾਂਜੀ।
और आज जो जथेदार जी ने वेब पोर्टल जारी किया है कि ये जो राहत कार्य है लंबे समय तक चलना चाहिए, तो उसके लिए एकजुट होकर काम करना पड़ेगा, लोगों की मदद करनी पड़ेगी, तो आप कैसा देखते हो? सभी सहयोग मांगा है।
बिल्कुल, ये जो काम हुआ है, जो हार्ट का प्रॉब्लम आई है, ये कोई एक दो दिन की बात नहीं है। ये तो मतलब कम से कम छः महीने इसको ठीक करने को लगेंगे ਔਰ ਅ, ਮੈਂ ਸਮਝਦਾ ਕਿ ਸਰਕਾਰਾਂ ਵੀ ਅੱਗੇ ਆਉਣ, ਸਾਡੇ ਜਥੇਦਾਰ ਸਾਹਿਬ ਉਹ ਵੀ ਕੋਈ ਚੰਗਾ ਸੰਦੇਸ਼ ਸੰਦੇਸ਼ ਦੇਣ ਇਸ ਤਰ੍ਹਾਂ ਐਂਡ ਕਿ ਜਿਹੜਾ ਪੈਸਾ ਇਕੱਠਾ ਕਰ ਰਹੇ ਹੋ ਚੰਗੇ ਥਾਂ ਲੱਗ ਰਿਹਾ ਲੱਗੇ। ਸ਼੍ਰੋਮਣੀ ਕਮੇਟੀ, ਹੋਰ ਸਾਰੀਆਂ ਜਿੰਨੀਆਂ ਵੀ ਸੁਸਾਇਟੀਆਂ ਸਾ- ਹੈਗੀਆਂ, ਸਾਡੀਆਂ ਕਮੇਟੀਆਂ ਨੇ, ਉਹਨਾਂ ਨੂੰ ਵੱਧ ਤੋਂ ਵੱਧ ਅੱਗੇ ਆਉਣਾ ਚਾਹੀਦਾ ਔਰ ਅ, सभी की जो हेल्प करनी चाहिए। हमारा तो ਕਹਿੰਦੇ ਨੇ ਪੰਜਾਬੀਆਂ का एक ट्रेडिशन ही है कि हम तो दूसरे स्टेटों में जाके लोगों की मतलब हेल्प करते हैं, तो ये तो हमारी स्टेट में ऐसी प्रॉब्लम आई है, तो ये तो हमारा ਆਪਣਾ ਕਹਿੰਦੇ ਨੇ ਘਰ ਦੀ ਗੱਲ ਆ ਵੀ ਸਾਡੇ ਘਰ ਦੀ ਪ੍ਰੋਬਲਮ ਹੈ, ਉਹਨੂੰ ਹੱਲ ਕਰਾਂਗੇ, ਅਸੀਂ ਨਹੀਂ ਕਰਾਂਗੇ।